ਆਹ ਦੋ ਜਾਣੇ ਆ ਬਾਈ, ਗੌਰ ਨਾਲ ਦੋ ਜਣਿਆਂ ਨੂੰ ਦੇਖੋ। ਇੱਕ ਸਰੇਆਮ ਬੰਦਾ, ਬੰਦੇ ਦੀ ਨਸਲ, ਬੰਦੇ ਦੇ ਇਮੋਸ਼ਨ, ਇਹ ਸਾਰਾ ਦਿਨ ਥੱਲਾ ਭੜਕਾਉਂਦਾ ਰਹਿੰਦਾ ਗਾ ਤੇ ਇਹਦੇ ਲੱਖਾਂ ਦੇ ਲੋਕ ਫੋਲੋਅਰ ਆ, ਕਮੈਂਟ ਕਰਦੇ ਆ, ਗੁੱਡ, ਨਾਈਸ, ਸ਼ੇਅਰ ਕਰਦੇ ਆ ਇਹਦੀ ਵੀਡੀਓ। ਮੈਨੂੰ ਨਹੀਂ ਲੱਗਦਾ ਵੀ ਇਹਨੂੰ ਪਸੰਦ ਕਰਨ ਵਾਲੇ ਉਹ ਕੌਣ ਲੋਕ ਆ, ਕਿਹਨੂੰ ਇੱਕ ਬੰਦਾ ਜਨਾਨੀਆਂ ਵਾਂਗੂ ਨੱਚਦਾ, ਥੱਲੇ ਭੜਕਾਉਂਦਾ ਆਪਦੇ ਚੰਗਾ ਲੱਗਦਾ, ਕਿਹਨੂੰ ਇਹ ਐਂਟਰਟੇਨਮੈਂਟ ਲੱਗਦਾ ਗਾ, ਕਿਹੜੇ ਇਹੋ ਜਿਹੀ ਸੁਰਤ ਵਾਲੇ ਲੋਕ ਆ ਜਿਨ੍ਹਾਂ ਨੂੰ ਇਹ ਇਹਦਾ ਡਾਂਸ ਪਸੰਦ ਆ। ਇੱਕ ਆਹ ਜੁੜੀ ਜੀ ਧੌਣ ਵਾਲਾ ਗਾ ਗਿਆਨੀ ਜਿਹਾ, ਇਹ ਕਹਿਣਾ ਨਹੀਂ ਚਾਹੀਦਾ, ਮੈਂ ਮਾਫੀ ਮੰਗਦਾ ਗਾ, ਠੀਕ ਆ, ਵੀ ਜੇ ਤੂੰ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਘੱਟੋ ਘੱਟ ਯਾਰ ਪੱਗ ਨਾ ਬੰਨ ਸਿਰ ਤੇ। ਸਹੁੰ ਲੱਗੇ, ਮੈਨੂੰ ਨਹੀਂ ਪਤਾ ਅੰਦਰੋਂ ਇਹ ਇੱਕ ਔਰਤ ਦੀ ਬੋਡੀ ਦੇ ਵਿੱਚ ਆ ਜਾਂ ਬੰਦੇ ਦੀ ਬੋਡੀ 'ਚ ਔਰਤ ਆ, ਪਤਾ ਨਹੀਂ ਕਿ ਕੀ ਇਹਦਾ ਹਾਈਬ੍ਰਿਡ ਵੀ ਆ, ਹਨਾ, ਮੈਨੂੰ ਸ਼ੋਰ ਨਹੀਂ ਹੈਗਾ ਇਹਦੇ ਬਾਰੇ, ਪਰ ਇਹ ਚੀਜ਼ ਬਹੁਤ ਬੁਰੀ ਲੱਗਦੀ ਆ। ਇਹਨਾਂ ਦੇ ਵੀ ਫੈਨ ਆ, ਇਹਨਾਂ ਨੂੰ ਸਕੂਲ ਦੇ ਵਿੱਚ ਇੱਕ ਦੇ ਵਿੱਚ ਸੱਦਿਆ ਤੇ ਕੁੜੀਆਂ, ਸਕੂਲ ਦੇ ਬੱਚੇ ਤਾੜੀਆਂ ਮਾਰਦੇ ਸਟੇਜ ਦੇ ਉੱਤੋਂ ਇਹ ਆਏਂ ਆਏਂ ਜੇ ਟੁੰਡ ਹਲਾਵੇ ਉੱਥੋਂ। ਮੈਨੂੰ ਇੰਨਾ ਗੁੱਸਾ ਚੜ੍ਹਿਆ ਨਾ ਇੱਤੇ ਵੀ ਯਾਰ ਇਹਨਾਂ ਨੂੰ ਸੁਣਨ ਵਾਲੇ ਲੋਕ ਕੌਣ ਆ, ਕੌਣ ਇਹਨਾਂ ਨੂੰ ਪਸੰਦ ਕਰਦੇ ਆ, ਕੀ ਪਸੰਦ ਕਰਨ ਵਾਲੀ ਚੀਜ਼ ਆ, ਕਿਹੜੀ ਚੀਜ਼ ਲੋਕਾਂ ਨੂੰ ਇਹਨਾਂ ਦੀ ਚੰਗੀ ਲੱਗਦੀ ਆ, ਵੀ ਇੱਕ ਬੰਦੇ ਵਾਲਾ ਸਰੀਰ ਲੈ ਕੇ ਜਨਾਨੀਆਂ ਵਾਲਾ ਡਾਂਸ ਕਰਨਾ ਇਹ ਕੋਈ ਚੰਗੀ ਗੱਲ ਆ? ਦੱਸੋ ਮੈਨੂੰ। ਕੋਈ ਕੁੜੀਆਂ, ਠੀਕ ਆ, ਜੇ ਬੰਦਿਆਂ ਵਾਲੀਆਂ ਚੀਜ਼ਾਂ ਕਰਨ ਉਲਟਾ ਪੁਲਟ, ਉਹਨਾਂ ਨੂੰ ਕੋਈ ਕਿੰਨਾ ਕੁ ਪਸੰਦ ਕਰਦਾ ਗਾ? ਥੋੜ੍ਹਾ ਦੇਖਣ ਨੂੰ ਅਜੀਬ ਲੱਗਦਾ ਬੰਦੇ ਨੂੰ। ਹੁਣ ਤਾਂ ਇਹਨਾਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ, ਇਹਨਾਂ ਦੇ ਫੋਲੋਅਰ, ਇਹਨਾਂ ਦੇ ਫੈਨ ਆ। ਕਮਾਲ ਦੀ ਗੱਲ ਆ ਯਾਰ, ਇਹਨਾਂ ਦੇ ਫੈਨ ਕਿਹੜੇ ਆ? ਦੇਖੋ ਤੁਸੀਂ, ਲੱਖਾਂ ਲੱਖਾਂ ਲਾਈਕ ਤੇ ਕਮੈਂਟ ਇਹਨਾਂ ਨੂੰ ਆਉਂਦੇ ਆ। ਉਹ ਕਿਹੜੇ ਜੰਗਲ ਚੋਂ ਲੋਕ ਆਏ, ਉਹਨਾਂ ਨੂੰ ਕਿਵੇਂ ਪਸੰਦ ਆਉਂਦੇ ਆ? ਮੈਨੂੰ ਇਹ ਨਹੀਂ ਸਮਝ ਲੱਗਦੀ ਕਿਸ ਤਰ੍ਹਾਂ ਦੀ ਸੋਚ ਹੋ ਗਈ ਹੈ ਲੋਕਾਂ ਦੀ ਇੰਟਰਨੈਟ ਤੇ। ਮੈਂ ਇਹਨਾਂ ਨੂੰ ਮਾੜੇ ਨਹੀਂ ਕਹਿੰਦਾ ਗਾ, ਠੀਕ ਹੈ, ਦੋ ਤਰ੍ਹਾਂ ਦੀ ਸੋਚ ਆ ਕੇ ਵਿੱਚ ਅਟਕ ਜਾਂਦੀ ਆ। ਨੰਬਰ ਵਨ ਤੇ ਇਹ ਕਿ ਮਾਡਰਨ ਆ, ਸਭ ਨੂੰ ਆਪਣੀ ਫੀਲਿੰਗਸ ਰੱਖਣ ਦਾ ਹੱਕ ਆ, ਆਪਦੇ ਅਧਿਕਾਰ ਆ, ਜਿਸ ਤਰ੍ਹਾਂ ਦਾ ਵੀ ਉਹਨਾਂ ਦੇ ਵਿੱਚ ਕੁਛ ਹੈਗਾ ਏ ਉਹ ਲੋਕਾਂ ਸਾਹਮਣੇ ਦੱਸਦੇ ਆ, ਐਕਸਪ੍ਰੈਸ ਕਰਦੇ ਆ ਇੰਟਰਨੈਟ ਦੇ ਰਾਹੀਂ। ਤੇ ਦੋ ਨੰਬਰ ਤੇ ਜੇ ਦੇਖਿਆ ਜਾਵੇ ਆਪਾਂ ਸਮਾਜਿਕ ਤੌਰ ਤੇ ਵੀ ਇਹ ਚੀਜ਼ਾਂ ਬਰਦਾਸ਼ਤ ਤੋਂ ਬਾਹਰ ਆ। ਜੇ ਦੂਜੇ ਪਾਸੇ ਆਪਾਂ ਹਵਾਲਾ ਦੇਈ ਜਾਏ ਤਾਂ ਹਿਊਮਨ ਰਾਈਟਸ ਦਾ, ਅਧਿਕਾਰਾਂ ਦਾ, ਤਾਂ ਇਹ ਠੀਕ ਲੱਗਦੇ ਆ ਵੀ ਜਿਹੜਾ ਜਿਹਦੇ ਮਨ ਚ ਆਉਂਦਾ ਉਹ ਕਰੀ ਜਾਂਦਾ ਗਾ। ਪਰ ਇਹਦੇ ਨਾਲ ਅਸਰ ਕੀ ਪੈਂਦਾ ਗਾ ਅਪ ਅਪ ਜਨਰੇਸ਼ਨ ਤੇ, ਜਿਹੜੀ ਅਪ ਗਰੋਇੰਗ ਹੋ ਰਹੀ ਹੈ, ਜਿਹੜੀ ਨਵੀਂ ਪਨੀਰੀ, ਉਹਨਾਂ ਦੇ ਮਨਾਂ ਤੇ ਕੀ ਪ੍ਰਭਾਵ ਜਾਂਦਾ ਗਾ? ਇਹ ਚੀਜ਼ ਨੂੰ ਕੋ- ਕੋਈ ਕਲੈਰੀਫਿਕੇਸ਼ਨ ਕਰਨ ਵਾਲਾ ਕੋਈ ਹੈ ਨਹੀਂ ਗਾ ਵੀ ਇਹ ਚੰਗੀਆਂ ਚੀਜ਼ਾਂ ਏ ਜਾਂ ਮਾੜੀਆਂ ਚੀਜ਼ਾਂ ਏ, ਇਹਨਾਂ ਨੂੰ ਡਿਫਾਈਨ ਕੌਣ ਕਰੂਗਾ?
ਕੱਲ੍ਹ ਨੂੰ ਜੇ ਇਸ ਤਰ੍ਹਾਂ ਦੇ ਪਨੀਰੀ, ਹੁਣ ਪੰਜਾਬ ਇਸ ਤਰ੍ਹਾਂ ਦਾ ਤਾਂ ਹੈ ਨਹੀਂ ਸੀਗਾ ਪੰਜਾਬ ਦਾ ਖੂਨ। ਜੇ ਆਪਾਂ ਪਿਛਲੇ ਪੰਦਰਾਂ ਵੀਹ ਸਾਲ ਦੇਖੀਏ ਤਾਂ ਗਾਣੇ ਹੀ ਗਾਣੇ, ਗਾਣੇ ਹੀ ਗਾਣੇ, ਹਰ ਇੱਕ ਪੰਜਾਬੀ ਮੁੰਡਾ ਕੁੜੀ ਗਾਣਿਆਂ ਦੇ ਵਿੱਚ ਹੀ ਵੜਿਆ ਪਿਆ ਹੈਗਾ। ਉਹ ਸਵੇਰ ਤੋਂ ਸ਼ਾਮ ਤੱਕ ਗਾਣੇ ਹੀ ਸੁਣਦੇ ਰਹਿੰਦੇ ਆ। ਨਚਾਰਾਂ ਦਾ ਪੰਜਾਬ ਤਾਂ ਸਾਡਾ ਹੈ ਨਹੀਂ ਸੀਗਾ। ਸਾਡਾ ਤਾਂ ਪੰਜਾਬ ਬਹੁਤ ਅਣਖੀ, ਜਿਹੜਾ ਕਹਿ ਲਈਏ ਵੀ ਤੁਸੀਂ ਕੱਢ ਕੇ ਦੇਖੋ, ਤੁਸੀਂ ਜਿਹੜੀ ਬ੍ਰਿਟਿਸ਼ ਆਰਮੀ ਸੀਗੀ, ਕਿੱਡੇ ਕਿੱਡੇ ਤਕੜੇ ਯੋਧੇ, ਕਿੰਨੇ ਕਿੰਨੇ ਸੂਰਬੀਰ, ਕਿੰਨੇ ਕਿੰਨੇ ਅਣਖੀ ਲੋਕ ਜਿਹੜੇ ਪੰਜਾਬ ਦੇ ਵਿੱਚ ਪੈਦਾ ਹੋਏ ਆ, ਜਿਨ੍ਹਾਂ ਦੀਆਂ ਮੈਂ ਤੁਹਾਨੂੰ ਕਹਾਣੀਆਂ ਸੁਣਾਉਣਾ, ਤੁਸੀਂ ਹੈਰਾਨ ਹੋ ਜਾਓਗੇ। ਇੰਨੀ ਦਲੇਰੀ ਵਾਲੀ ਜਿਹੜੀ ਕੌਮ, ਪਰ ਉਹ ਅੱਜ ਗਾਣਿਆਂ ਦੇ ਵਿੱਚ ਹੀ ਜਮਾਂ ਹੀ ਵਿੱਚ ਮਰਜ ਹੋ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਬਸ ਜੇ ਕੋਈ ਜੇ ਕੋਈ ਸਕੂਟਰ ਤੇ ਆ, ਜੇ ਕੋਈ ਮੋਟਰਸਾਈਕਲ ਤੇ ਉਹਦੇ ਕੰਨਾਂ 'ਚ ਟੂਟੀਆਂ, ਜੇ ਕੋਈ ਕਾਰ ਦੇ ਵਿੱਚ ਆ ਤਾਂ ਉਹ ਗਾਣਿਆਂ ਦੇ ਵਿੱਚ ਉਹ ਲਾਈ ਫਿਰਦਾ, ਕੋਈ ਕੋਈ ਟਰੈਕਟਰ ਤੇ ਆ, ਕੋਈ ਮਸ਼ੀਨ ਤੇ ਆ, ਕੋਈ ਟਰੱਕ ਤੇ ਆ, ਕੋਈ ਕਾਸੇ ਤੇ ਵੀ ਆ, ਹਰ ਥਾਂ ਹੀ ਗਾਣਿਆਂ ਨੇ ਗਾਣਿਆਂ ਨੇ ਲੈ ਲਈ ਆ ਪੰਜਾਬ ਦੇ ਜਿਹੜੇ ਗੱਭਰੂ ਉਹਨਾਂ ਦੇ ਦਿਮਾਗ ਦੇ ਵਿੱਚ। ਗਾਣਿਆਂ ਤੋਂ ਸਿਵਾ ਕੁਛ ਸੁੱਝਦਾ ਹੀ ਨਹੀਂ ਉਹਨਾਂ ਨੂੰ ਵੀ ਗਾਣਿਆਂ ਤੋਂ ਸਿਵਾ ਅਸੀਂ ਕੁਛ ਹੋਰ ਵੀ ਸੁਣ ਸਕਦੇ ਹਾਂ। ਇੰਟਰਨੈਟ ਤੇ ਪੋਡਕਾਸਟ ਸੁਣੋ, ਸਿੱਖ ਯੋਧਿਆਂ ਦੀਆਂ ਜੀਵਨੀਆਂ ਸੁਣੋ। ਜੇ ਤੁਹਾਨੂੰ ਨਹੀਂ ਪਸੰਦ ਇਤਿਹਾਸ, ਅਪਕਮਿੰਗ ਚੀਜ਼ਾਂ ਏ ਆਈ ਦੇ ਬਾਰੇ ਪਤਾ ਕਰ ਲਵੋ, ਫਿਊਚਰ ਦੇ ਵਿੱਚ ਕੀ ਆਉਣ ਵਾਲਾ ਉਹਦੇ ਨਾਲ ਰਿਲੇਟਿਵ ਆਪਦੀ ਸਕਿੱਲ ਤਿਆਰ ਕਰ ਲਵੋ। ਕਿੰਨੀਆਂ ਆਡੀਓ ਬੁੱਕਸ ਆ, ਕਿੰਨੀਆਂ ਕਿਤਾਬਾਂ ਸਿੱਖਿਆਦਾਇਕ ਜਿਹੜੀਆਂ ਅਸੀਂ ਸੁਣ ਸਕਦੇ ਹਾਂ ਰੋਜ਼ ਆਪਦੇ ਕੰਨਾਂ ਦੇ ਵਿੱਚ ਲਾ ਕੇ, ਕਿੰਨੀਆਂ ਸੇਧ ਦੇਣ ਵਾਲੀਆਂ ਚੀਜ਼ਾਂ ਅਸੀਂ ਰੋਜ਼ ਦੀ ਰੋਜ਼ ਕੰਜ਼ਿਊਮ ਕਰ ਸਕਦੇ ਹਾਂ, ਕੀ ਕੁਛ ਕਿੱਡੇ ਕਿੱਡੇ ਕੋਰਸ ਅਸੀਂ ਸੁਣ ਸਕਦੇ ਹਾਂ। ਪਰ ਅਸੀਂ ਸੁਣਦੇ ਹੀ ਗਾਣੇ ਆ। ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਮੈਂ ਸਹੀ ਹਾਂ ਜਾਂ ਗਲਤ, ਜਾਂ ਮੈਨੂੰ ਇਹ ਚੀਜ਼ ਦੀ ਨਹੀਂ ਆਦਤ ਹੈਗੀ ਤਾਂ ਸਾਰਿਆਂ ਨੂੰ ਮੈਂ ਵੇਖਦਾ ਗਾ ਗਾਣੇ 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 ਗਾਣੇ, ਸਮਝੋਂ ਬਾਹਰ ਆ ਕਹਾਣੀ। ਨਾ ਤਾਂ ਮੈਂ ਕਿਸੇ ਗੀਤਕਾਰ ਦੇ ਜਾਂ ਗਾਉਣ ਵਾਲੇ ਦੇ, ਮੈਂ ਕਿਸੇ ਦੇ ਵਿਰੁੱਧ ਨਹੀਂ ਹੈਗਾ। ਮੈਂ ਜਸਟ ਜੋ ਆਸੇ-ਪਾਸੇ ਦੇ ਮਾਹੌਲ ਦੇ ਵਿੱਚ ਓਬਜ਼ਰਵ ਕੀਤਾ ਹੈ, ਜੋ ਮੈਂ ਫੀਲ ਕੀਤਾ, ਉਹੀ ਮੈਂ ਤੁਹਾਨੂੰ ਬੋਲ ਕੇ ਦੱਸਿਆ ਗਾ। ਨਾ ਮੈਂ ਕਿਸੇ ਗਾਉਣ ਵਾਲੇ ਦੇ ਵਿਰੁੱਧ ਹਾਂ, ਨਾ ਕਿਸੇ ਨੱਚਣ ਟੱਪਣ ਵਾਲੇ ਦੇ, ਨਾ ਕਿਸੇ ਸੁਣਨ ਵਾਲਿਆਂ ਦੇ। ਸਾਰਿਆਂ ਨੂੰ ਪਿਆਰ ਆ। ਪਰ ਮੈਂ ਇੱਕ ਸਵਾਲ ਪੁੱਛਿਆ ਤੁਹਾਨੂੰ ਵੀ ਇਸ ਤਰ੍ਹਾਂ ਕਿਉਂ ਆ? ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi Status Guru.